ਹਰੀਚੰਦ ਰਾਜੇ ਨੂੰ ਵੀ ਇਸ ਗੱਲ ਦਾ ਬੜਾ ਮਾਣ ਸੀਗਾ ਕਿ ਮੇਰੇ ਨਾਲੋਂ ਵੱਡਾ ਕੋਈ ਸੂਰਮਾ ਨਹੀਂ ਹੈਗਾ ਜਦੋਂ ਕਿਤੇ ਮੈਦਾਨੇ ਜੰਗ ਦੇ ਵਿੱਚ ਹਰੀਚੰਦ ਰਾਜਾ ਜਾਂਦਾ ਸੀ ਨਾ ਤੇ ਵੱਡੇ-ਵੱਡੇ ਸੂਰਮਿਆਂ ਦੇ ਹੌਸਲੇ ਟਿਕਦੇ ਦਿੱਖੇ ਸੀ ਉੱਥੇ ਲੋਕਾਂ ਨੇ ਤੇ ਅੱਜ ਉਹਦਾ ਮੁਕਾਬਲਾ ਗੁਰਗੋਬਿੰਦ ਸਿੰਘ ਮਹਾਰਾਜ ਦੇ ਨਾਲ ਹੋ ਜਾ ਰਿਹਾ ਹੈ ਇੱਥੇ ਮਾਰਦ ਇਹਦੇ ਜਦੋਂ ਅਸੀਂ ਦੇਖਿਆ ਨਾ ਤੇ ਜਦੋਂ ਪੂਰੇ ਜ਼ੋਰ ਨਾਲ ਤੀਰ ਤਾਣ-ਤਾਣ ਕੇ ਛੱਡ ਰਿਹਾ ਤੇ ਗੁੱਸੇ ਵਿੱਚ ਆਇਆ ਹੋਇਆ ਤੇ ਸਾਡੇ ਸੂਰਮਿਆਂ ਨੂੰ ਢੇਰ ਕਰੀ ਆਉਂਦਾ ਆ ਉਸ ਟਾਈਮ ਮਹਾਰਾਜ ਜੀ ਦੇ ਅਸੀਂ ਆਪਣਾ ਘੋੜਾ ਤੋੜਿਆ ਤੇ ਮਤਾਂ ਦੇ ਜੰਗ ਦੇ ਵਿੱਚ ਹਰੀ ਚੰਦ ਦੇ ਸਾਹਮਣੇ ਜਾਂਦੇ ਹੁਣ ਇੱਥੇ ਜੰਗ ਬਿਲਕੁਲ ਹਰੀ ਚੰਦ ਰਾਜਾ ਤੇ ਗੁਰਗੋਬਿੰਦ ਸਿੰਘ ਮਹਾਰਾਜ ਦੇ ਵਿੱਚਕਾਰ ਆ ਗਈ ਆ ਤੇ ਦੋਨੇ ਪਾਸੇ ਇੱਕ ਪਾਸੇ ਸਿੱਖ ਖੜੇ ਆ ਇੱਕ ਪਾਸੇ ਉਧਰਲੇ ਉਧਰਲੇ ਬਾਈ ਧਾਰ ਦੇ ਰਾਜੇ ਜਿਹੜੇ ਆ ਉਹ ਲੈਣਾ ਲਾ ਕੇ ਇਸ ਨਜ਼ਾਰੇ ਨੂੰ ਦੇਖ ਰਹੇ ਆ ਤੇ ਗੁਰਗੋਬਿੰਦ ਸਿੰਘ ਮਹਾਰਾਜ ਇਸ ਇਸ ਜੰਗ ਦਾ ਜਿਹੜਾ ਨਜ਼ਾਰਾ ਹੈ ਮੈਨੂੰ ਆਪਣੀ ਕਲਮ ਦੇ ਵਿੱਚ ਦਾ ਸੰਗ੍ਰਹਿ ਤੇ ਲਿਖ ਕੇ ਜਾਂਦੇ ਹਾਂ ਕਿਉਂਕਿ ਹਰੀਚੰਦ ਰਾਜੇ ਦੇ ਤੀਰ ਦੇ ਚਰਚੇ ਜਿਹੜੇ ਆ ਨਾ ਇਹ ਹਰ ਥਾਂ ਹੁੰਦੇ ਸੀ ਉਧਰ ਗੁਰਗੋਬਿੰਦ ਸਿੰਘ ਮਹਾਰਾਜ ਦੇ ਵੀ ਜਦੋਂ ਤੀਰਾਂ ਦੀ ਗੱਲ ਚੱਲਦੀ ਸੀਗੀ ਤੇ ਚਰਚੇ ਗੁਰਗੋਬਿੰਦ ਸਿੰਘ ਮਹਾਰਾਜ ਦੇ ਤੀਰਾਂ ਦੇ ਵੀ ਪਹੁੰਚ ਜਾਂਦੇ ਸੀ ਐਸ ਟਾਈਮ ਬਾਈ ਧਾਰਾ ਵਾਲਿਆਂ ਦਾ ਰਾਜਾ ਹਰੀਚੰਦ ਇਧਰ ਸਿੱਖਾਂ ਦੇ ਗੁਰੂ ਗੁਰਗੋਬਿੰਦ ਸਿੰਘ ਮਹਾਰਾਜ ਹਰੀਚੰਦ ਨੂੰ ਮਹਾਰਾਜ ਤੀਰ ਚਲਾਉਣ ਦਾ ਮੌਕਾ ਦਿੰਦੇ ਆ। ਤੇ ਮਹਾਰਾਜ ਜੀ ਦੱਸਦੇ ਕਹਿੰਦੇ ਹਰੀਚੰਦ ਕੋਪੇ ਕਮਾਨਨ ਸੁਭਾ। ਕਹਿੰਦੇ ਜਦੋਂ ਹਰੀਚੰਦ ਰਾਜੇ ਨੇ ਕ੍ਰੋਧ ਵਿੱਚ ਆਣ ਕੇ ਕਮਾਨ ਨੂੰ ਸੁਭਾਲਿਆ ਨਾ। ਪ੍ਰਥਮ ਬਾਜੀ ਨੂੰ ਤਾਣ ਬਾਣਨ ਪ੍ਰਹਾ। ਮਹਾਰਾਜ ਕਹਿੰਦੇ ਜੀ ਉਹਨੇ ਪਹਿਲਾ ਤੀਰ ਸਾਡੇ ਪ੍ਰਥਮ ਬਾਜੀ ਨੂੰ ਪਹਿਲਾ ਤੀਰ ਸਾਡੇ ਘੋੜੇ ਦੇ ਮਾਰਿਆ। ਪ੍ਰਥਮ ਬਾਜੀ ਨੂੰ ਬਾਜੀ ਹੁੰਦਾ ਘੋੜਾ। ਪ੍ਰਥਮ ਬਾਜੀ ਨੂੰ ਤਾਣ ਬਾਣਨ ਤਾਣ ਕੇ ਤੱਕ ਕੇ ਤਾਣ ਬਾਣਨ ਪ੍ਰਹਾਰ। ਉਹ ਬਾਣ ਜਿਹੜਾ ਪ੍ਰਹਾਰਨ ਪ੍ਰਹਾਰ ਕੀਤਾ ਸਾਡੇ ਕਿਤੇ ਵੀ ਉਹਨੇ ਘੋੜੇ ਤੇ ਮਹਾਰਾਜ ਕਹਿੰਦੇ ਅਸੀਂ ਨਾ ਘੋੜੇ ਦਾ ਪੈਤਣਾ ਬਦਲੇਆ ਤੇ ਤੀਰ ਜਿਹੜਾ ਹਵਾ ਦੇ ਵਿੱਚੋਂ ਦੀ ਛੁੱਕ ਕੇ ਲੰਘ ਗਿਆ ਮਹਾਰਾਜ ਕਹਿੰਦੇ ਸਾਡਾ ਹਜੇ ਵੀ ਮਾਨ ਜਿਹੜਾ ਸੰਤ ਰੂਪੀ ਮਾਨ ਜਿਹੜਾ ਉਹ ਸਪਾਈ ਦੇ ਸਪਾਈ ਵਾਲੇ ਰੂਪ ਵਿੱਚ ਨਹੀਂ ਆਇਆ ਇਸ ਕਰਕੇ ਗੋਬਿੰਦ ਸਿੰਘ ਮਹਾਰਾਜ ਇੱਕ ਵਾਰੀ ਫਿਰ ਮੌਕਾ ਦਿੱਤੇ ਹਰੀ ਚੰਦ ਕਿਤੇ ਇੱਕ ਇੱਕ ਮੌਕਾ ਦਿੱਤਾ ਤੈਨੂੰ ਹਰੀ ਚੰਦ ਹੋਰ ਤੀਰ ਸਾਰੇ ਹੱਥ ਦੇ ਆ ਬੀਮ ਚੰਦੂਨੀ ਦੇਖ ਰਿਹਾ ਉਹ ਹੱਸ ਰਿਹਾ ਹਰੀ ਚੰਨ ਮਨ ਮਨ ਦੇ ਵਿੱਚ ਹੱਸ ਰਿਹਾ ਤੇ ਸੋਚਦਾ ਹੈ ਕਹਿੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਸ਼ਾਇਦ ਕਹਿੰਦਾ ਵੀ ਇਹਨਾਂ ਨੂੰ ਇਲਾਜ ਕੀਤੀ ਮੌਕਾ ਤੇ ਕਿਸੇ ਨੂੰ ਦਈ ਦੇ ਫਿਰ ਜਦੋਂ ਦੂਜਾ ਮੌਕਾ ਲੈ ਕੇ ਨੇ ਦੁੱਤੀਏ ਤਾਕ ਤੀਰ ਮੋਕੋ ਚਲਾਏ ਮਾਰਾ ਕਹਿੰਦੇ ਦੂਜਾ ਤੀਰ ਮੈਨੂੰ ਤੱਕ ਕੇ ਮਾਰ ਦੇ ਸਾਨੂੰ ਤੱਕ ਕੇ ਮਾਰ ਦੁੱਤੀਏ ਤਾਕ ਤੀਰ ਮੋਕੋ ਚਲਾਏ ਮੈਨੂੰ ਮੇਰੇ ਵੱਲ ਤੱਕ ਕੇ ਚਲਾਇਆ ਰਖਿਓ ਧੈਵ ਕਨਿ ਸ਼ੁਆਕੇ ਸਦਾਈ ਮਹਾਰਾਜ ਨੇ ਉਹ ਮਹਾਰਾਜ ਨੇ ਐਸੀ ਕਿਰਪਾ ਕੀਤੀ ਕਿ ਸਾਡੇ ਕੰਨ ਨੂੰ ਖਹਿ ਕੇ ਲੱਗ ਗਿਆ ਮਹਾਰਾਜ ਨੇ ਇੰਡੀ ਕਿਰਪਾ ਕੀਤੀ ਰਖਿਓ ਧੈਵ ਧੈਵ ਦੇਵ ਅਕਾਲ ਪੁਰਖ ਰਖਿਓ ਧੈਵ ਕਨਿ ਸ਼ੁਆਕੇ ਸਦਾਈ ਕੰਨ ਨੂੰ ਖਹਿ ਕੇ ਲੱਗ ਗਿਆ ਮਹਾਰਾਜ ਜੀ ਨੇ ਕਿਹਾ ਜੇ ਵੀ ਸਾਡਾ ਜਿਹੜਾ ਸੰਤ ਰੂਪੀ ਆ ਜਿਹੜਾ ਅੰਦਰੋਂ ਬ੍ਰਹਮ ਰੂਪੀ ਸੁਭਾਅ ਆ ਉਹ ਤੋਂ ਅਜੇ ਸਪਾਈ ਦਾ ਰੂਪ ਤੇ ਮਹਾਰਾਜ ਫਿਰ ਕਹਿੰਦੇ ਆ ਕਿਹਦੇ ਹਰੀਚੰਦ ਅਜੇ ਵੀ ਗੱਲ ਕਹਿੰਦੇ ਜਾ ਤੂੰ ਇਟਾ ਤਕੜਾ ਜੋਧਾ ਮੰਨਿਆ ਚੱਲਿਆ ਆ ਅਈ ਜੜੇ ਤਕੜੇ ਰਾਜੇ ਤੈਨੂੰ ਦੇਖਣ ਆ ਕੋਈ ਤਾਂ ਕਲਾਤਖਾਂ ਜੇ ਤੈਨੂੰ ਇੱਕ ਮੌਕਾ ਹੋਰ ਦਿੱਤਾ ਤੇਰੇ ਮਨ ਦੀ ਖੁਆਇਸ਼ ਤੇਰੇ ਮਨ ਦੇ ਵਿੱਚ ਨਾ ਰਹਿ ਜਵੇ ਇਸ ਕਰਕੇ ਇੱਕ ਮੌਕਾ ਹੋਰ ਦਿੱਤਾ ਇੱਕ ਇੱਕ ਤੀਰ ਹੋਤਾ ਫਿਰ ਮਹਾਰਾਜ ਕਿਤੇ ਤ੍ਰਿਤੀਏ ਬਾਣ ਮਾਰਿਓ ਸੁਪੇਟੀ ਮਜਾਰ ਕਹਿੰਦੇ ਤੀਜਾ ਬਾਣ ਉਹਨੇ ਸਾਡੀ ਪੇਟੀ ਨੂੰ ਮਾਰ ਪੇਟੀ ਹਿੰਦੀ ਕਮਰ ਐਸਾ ਜਿੱਥੇ ਲਟਾਉਂਦੇ ਤ੍ਰਿਤੀਏ ਬਾਣ ਮਾਰਿਓ ਸੁਪੇਟੀ ਮਜਾਰ ਵਿਦੀਨ ਚਿਲਕਤੰ ਬਾਣ ਪਾਰਨ ਪਦਾਰ ਮਰ ਕੇ ਜਿਹੜੀ ਸਾਡੀ ਵਿਦੀਨ ਚਿਲਕਤੰ ਜਿਹੜਾ ਜਿਹੜਾ ਬੰਨਿਆ ਸੀਗਾ ਲੱਕ ਦੇ ਥਾਲੇ ਵਿਦੀਨ ਚਿਲਕਤੰ ਚਿਲਕਤੰ ਹੁੰਦਾ ਵੀ ਵਿਦੇਸ਼ੀ ਕੱਪੜਾ ਵਿਦੀਨ ਚਿਲਕਤੰ ਬਾਣ ਪਾਰਨ ਪਦਾਰ ਬਾਣ ਜਿਹੜਾ ਸੀਗਾ ਉਹ ਪਾਰ ਪਧਾਰ ਗਿਆ ਉਸ ਜਿਹੜੀ ਬੱਤੀ ਸੀਦੀ ਨਾ ਪੇਟੀ ਉਹਦੇ ਉਹਦੇ ਤੋਂ ਪਾਰ ਪਧਾਰ ਕੇ ਮਹਾਰਾਜ ਕਹਿੰਦੇ ਚੁਬੀ ਚੰਚ ਚਰਮ ਕਿਹਦੇ ਵਿੱਚ ਉਹਦੇ ਜਿਹੜੀ ਚੋਂਚ ਸੀਗੀ ਨਾ ਚੁਬੀ ਚੁਬੀ ਚੋਂਚ ਉਹ ਚੁਬੀ ਜਾ ਕੇ ਚੋਂਚ ਜਿਹੜੀ ਸੀਗੀ ਤੀਰ ਦੀ ਜੂਬੀ ਚਿੰਚ ਚਰਮ ਉਹ ਚੰਮ ਦੇ ਵਿੱਚ ਜਦੋਂ ਮਹਾਰਾਜ ਕਹਿੰਦੇ ਸਾਡੇ ਚੂਬੀ ਚੂਬੀ ਨਾ ਜਾ ਕੇ ਚੂਬੀ ਚਿੰਚ ਚਰਮ ਕੱਚੂ ਕਾ ਹੈ ਨਾ ਹੈ ਮਹਾਰਾਜ ਕਹਿੰਦੇ ਬਹੁਤਾ ਵੱਡਾ ਕਹਾਣੀ ਹੈ ਵੈਸੇ ਭਾਈ ਸੰਤੋਖ ਸਿੰਘ ਉਹਨਾਂ ਨੇ ਇਹ ਗੱਲ ਲਿਖੀ ਹੋਈ ਕਿ ਕਾਫੀ ਡੂੰਗਾ ਬੱਝਦੀ ਹੈ ਪਰ ਗੁਰਗੋਬੇ ਸਿੰਘ ਮਹਾਰਾਜ ਦਾ ਇਹ ਇਹ ਦਲੇਰੀ ਵਾਲਾ ਪੱਖ ਆ ਵੀ ਉਹ ਵੱਟੀਆਂ ਵੱਟੀਆਂ ਸੱਤਾਂ ਨੂੰ ਵੀ ਕੱਖ ਨਹੀਂ ਸਕਦੀ ਮਹਾਰਾਜ ਕਹਿੰਦੇ ਜਦੋਂ ਅਸੀਂ تیر ਪੱਟਿਆਂ ਤੇ ਇੱਕ ਇੱਕ ਜਿਹੜੀ ਕੂਨ ਦੀ ਤਧੀਰੀ ਨਿਕਲੀ ਬਾਦ ਤੇ ਉਸ ਟਾਈਮ ਮਹਾਰਾਜ ਨੇ ਕਰਿਆ ਜਬੇ ਬਾਣ ਆਕੇ ਤਬੈਰੂ ਸਜਾ ਮਹਾਰਾਜ ਕਹਿੰਦੇ ਜਦੋਂ ਬਾਣ ਲੱਗਨ ਸਾਡੇ ਤੇ ਕਹਿੰਦੇ ਫਿਰ ਰੋਸ ਨਾਲ ਤੇ ਸੰਤ ਨੇ ਜਦੋਂ ਸਪੈਰਾ ਰੂਪ ਧਾਰਨ ਕੀਤਾ ਨਾ ਫਿਰ ਮਹਾਰਾਜ ਨੇ ਤੀਰ ਫੜਿਆ ਤੇ ਕਮਾਂ ਤੇ ਚੁੱਕ ਲਿਆ ਮਹਾਰਾਜ ਲਿਖਦੇ ਜਬੇ ਬਾਣ ਲਾਗੇ ਤਬੈਰੂ ਸਜਾਗਿਓ ਕੰਗਲੇ ਕਮਾਂ ਲ ਕੰਗ ਹੁੰਦਾ ਹੱਥ ਕਾਰ ਹੁੰਦਾ ਕਰੰਗ ਲੈ ਕਮਾਨ ਕ ਹੱਥ ਦੇ ਵਿੱਚ ਕਹਿੰਦੇ ਅਸੀਂ ਕਮਾਨ ਲੈਨੇ ਕਰੰਗ ਲੈ ਕਮਾਨ ਹਣਾਂ ਬਾਣ ਤਾਣਨ ਮਹਾਰਾਜ ਕਹਿੰਦੇ ਜਦੋਂ ਅਸੀਂ ਐ ਕਰਕੇ ਤਾਣ ਲਿਆ ਨਾ ਪੂਰਾ ਖਿੱਚ ਲਿਆ ਸਵੇ ਬੀਜਤਾਏ ਸਰੋਗੰ ਚਲਾਏ ਮਹਾਰਾਜ ਕਹਿੰਦੇ ਫਿਰ ਜਦੋਂ ਅਸੀਂ ਤੱਕ ਤੱਕ ਤੀਰ ਮਾਰੇ ਨਾ ਉਹ ਕੀ ਹੋਇਆ ਵੀ ਜਦੋਂ ਰਾਜੇ ਨੇ ਹਰੀਚੰਦ ਨੇ ਦੇਖਿਆ ਨਾ ਵੀ ਵੀ ਹੁਣ ਤਿੰਨ ਬਾਣ ਤਾਂ ਮਾਰੇ ਆ ਲੱਗਾ ਹੀ ਕੋਈ ਤੇ ਗੁਰਗੋਬਿੰਦ ਸਿੰਘ ਮਹਾਰਾਜ ਦਾ ਤੀਰ ਜਿਹੜਾ ਹੈ ਚੱਲਿਆ ਤੇ ਨੇ ਛੱਗਣਾ ਕੁਛ ਨਹੀਂ ਉਹ بڑے بڑے ਸੂਰਮੇ ਜਿਹੜੇ ਸੀਗੇ ਹਰੀਚੰਦਰ ਰਾਜ ਨੂੰ ਬਚਾਉਣ ਵਾਸਤੇ ਦਵਾ ਦਵਗੇ ਭੱਜੇ ਦਵਾ ਦਵਾ ਨਾ ਹਵਾ ਕੀਤਾ ਵੀ ਪੈ ਨਿਕਲੋ ਸਾਡੇ ਉੱਥੇ ਮਹਾਰਾਜ ਕਹਿੰਦੇ ਵੀ ਜਦੋਂ ਅਸੀਂ ਤੱਕਿਆ ਨਾ ਫਿਰ ਅਸੀਂ ਤੀਰ ਚਾੜਿਆ ਫਿਰ ਜਦੋਂ کمان ਦੇ ਉੱਪਰ ਤੇ ਤੀਰ ਚਾੜ ਕੇ ਮਹਾਰਾਜ ਕਹਿੰਦੇ ਹਨੂ ਬਾਨ ਤਾਣ ਮਹਾਰਾਜ ਕਹਿੰਦੇ ਕਿ ਤੁਸੀਂ ਐ ਪੂਰਾ ਖਿੱਚ ਕੇ ਤਾਣ ਲਿਆ ਨਾ ਸਭੇ ਵੀਰਤਾਏ ਸਰੋਗੰ ਚਲਾਏ ਕਹਿੰਦੇ ਉਹ بڑے بڑے ਸੂਰਮੇ ਜਿਹੜੇ ਸੀਗੇ ਉਹ ਅਸੀਂ ਲੰਮੇ ਬਾਅਦ ਤੇ ਮਹਾਰਾਜ ਕਹਿੰਦੇ ਫਿਰ ਤੀਰ ਚਲਾ ਚਲਾ ਕੇ ਸੁੱਟ ਤੇ ਸਾਂ ਫਿਰ ਮਹਾਰਾਜ ਲਿਖਦੇ ਆ ਮਹਾਰਾਜ ਕਹਿੰਦੇ ਜਦੋਂ ਜਦੋਂ ਵੱਡੇ ਵੱਡੇ ਸੂਰਮੇ ਭੱਜਣ ਲੱਗ ਪਏ ਨਾ ਹਰੀ ਚੰਦਰ ਰਾਜੇ ਦੇ ਸਾਹਮਣੇ ਮਹਾਰਾਜ ਲਿਖਦੇ ਫਿਰ ਸਭੇ ਬੀਰਤਾ ਹੈ ਸਰੋਗੰਗ ਚਲਾਏ ਤਬੇ ਤਾਕਬਾਨ ਹਨ ਹਨ ਉਹ ਇੱਕ ਜਵਾਨ ਮਹਾਰਾਜ ਕਹਿੰਦੇ ਅਸੀਂ ਵੇਖ ਤੱਕ ਕੇ ਜਦੋਂ ਇੱਕ ਜਵਾਨ ਉਹ ਜਿਹੜਾ ਦੇਖਿਆ ਨਾ ਹਰੀ ਚੰਦਰ ਰਾਜਾ ਦਾ ਨਾਲ ਉੱਥਲੇ ਪਾਸੇ ਮਹਾਰਾਜ ਕਹਿੰਦੇ ਉੱਤਰ ਨੂੰ ਫਿਰ ਅੱਗੇ ਹੋ ਕੇ ਅਸੀਂ ਤੱਕ ਕੇ ਜਦੋਂ ਤੀਰ ਖਿੱਚ ਕੇ ਛੱਡਿਆ ਨਾ ਹਰੀ ਚੰਦ ਮਾਰੇ ਸੋ ਜੋਧਾ ਲਤਾਰੇ ਮਹਾਰਾਜ ਕਹਿੰਦੇ ਫਿਰ ਅਸੀਂ ਹਰੀ ਚੰਦ ਦੇ ਤੀਰ ਐਸਾ ਤੀਰ ਛੱਡਿਆ ਮਹਾਰਾਜ ਕਹਿੰਦੇ ਉਹ ਜਿਹੜਾ ਵੱਡਾ ਜੋਧਾ ਸੀਗਾ ਉਸ ਟਾਈਮ ਆਇਆ ਹੋਇਆ ਮਹਾਰਾਜ ਕਹਿੰਦੇ ਉਹਦੇ ਇੰਨਾ ਚੋਂ ਤੀਰ ਬਚਾ ਭਾਈ ਸੰਤੋਖ ਸਿੰਘ ਉਹਨਾਂ ਨੇ ਕਿਹਾ ਬਹੁਤ ਸ਼ਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੰਗਾਣੀ ਦਾ ਜੰਗ ਜਦੋਂ ਮਹਾਰਾਜ ਨੇ ਤੀਰ ਮਾਰਿਆ ਨਾ ਤੇ ਘੋੜੇ ਸਮੇਤ ਹਰੀ ਚੰਦ ਰਾਜਾ ਪਤਾ ਨਹੀਂ ਕਿੱਡੀ ਦੂਰ ਜਾ ਕੇ ਡਿੱਗਾ ਵੱਡੇ ਵੱਡੇ ਰਾਜੇ ਜਿਹੜੇ ਸੀਗੇ ਉਹ ਵੱਡੇ ਵੱਡੇ ਰਾਜੇ ਘਬਰਾ ਗਏ ਉਹਨਾਂ ਦੇ ਦਿਲ ਨਹੀਂ ਠਹਿ ਸਕੇ ਉੱਥੇ ਮદાન ਛੱਡ ਕੇ ਬੜੇ ਬੜੇ ਸੂਰਮੇ ਤੇ ਰਾਜੇ ਪੰਗਾਣੀ ਦੀ ਜੰਗ ਦੇ ਵਿੱਚੋਂ ਭੱਜੇ ਤੇ ਕੋਈ ਰੋਬਨਸ